ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਆਂਗੇ ਕਾਲਜ ਤੇ dharmihuni ਘਰੀ ਨੇਗੇ ਅੱਜ। ਅਸੀਂ ਰਾਤ ਵੀ ਲੇਟ ਹੋ ਗਏ ਸੀ, ਵੋਟਾਂ ਦੇ ਵਿੱਚ ਬਿਜੀ ਸੀਗੇ ਤੇ
ਅੱਜ ਮੈਂ ਮੋਮੋਜ਼ ਖਾਣ ਆਇਆ ਸੀ ਇੱਥੇ। ਆ ਮੋਮੋਜ਼ ਵਾਲਾ ਕਹਿੰਦਾ, ਪਤਾ ਕੀ ਕਹਿੰਦਾ ਵੀਰੇ? ਭਾਰਤ ਵਾਲੇ ਬੰਦੇ ਬੰਦਾ ਵਧੀਆ ਨਹੀਂ ਹੈਗਾ। ਭਾਰਤ ਭਾਰਤ ਕਹਿੰਦੇ ਬੰਦਾ ਵਧੀਆ ਨਹੀਂ ਹੈਗਾ, ਪੈਸੇ ਨਹੀਂ ਦਿੰਦਾ ਜੀ ਮੋਮੋਜ਼ ਵਾਲੇ ਦੇ। ਕੋਈ ਨਹੀਂ, ਕਹਿਣਾ ਜਾ ਕੇ ਉਹਨੂੰ ਵੀ। ਬਾਕੀ ਮੋਮੋ ਤੇਰੇ ਬਾਹਲੇ ਘੈਂਟ ਨੇ। ਹੋਰ ਦੱਸ। ਮੋਮੋਜ਼ ਮੋਮੋਜ਼ ਖਾ ਗਈ ਜੀ, ਹੁਣ ਸਾਈਕਲ ਤੇ ਆ ਕੇ ਗੇੜਾ ਕੱਢਣਾ ਬਾਹਰ, ਗੇੜੇ ਗੂੜੇ ਮਾਰਦੇ ਆ, ਠੰਡਾ ਠੰਡਾ ਪੀਂਦੇ ਨਾਲੇ ਮੋਮੋ ਥੱਲੇ ਕਰੀਏ, ਤਾਂ ਕਰਕੇ ਫਿਰ ਉਹ ਗਾ ਕੇ ਛੱਡਦੇ ਆ ਅੰਦਰ ਹੁਣ। ਬਾਕੀ ਸ਼ਾਮ ਨੂੰ ਭਾਰਤ ਹੁਣੀ ਆਉਣਗੇ, ਫਿਰ ਦੇਖਦੇ ਆ, ਆਂਡੇ ਉਂਡੇ ਖਾ ਕੇ ਆਵਾਂਗੇ, ਸਲਾਹ ਬਣਾਉਂਦੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਕਰੋ ਚੈੱਕ।
ਆ ਗਏ ਸੀਗੇ ਹੁਣ ਫਿਰ ਕੰਮ ਤੋਂ ਤੇ ਆ ਤਾਂ ਪ੍ਰੀਤ ਸਿੰਘ ਖੜੇ ਨੇ ਜੀ, ਬੈਠੇ ਨੇ ਜੀ ਇੱਧਰ ਦੁਕਾਨ ਚ। ਅੱਜ ਤਾਇਆ ਜੀ ਬਹਿ ਗਏ ਸੀਗੇ। ਹੋਰ ਠੀਕ ਹੋ ਜੀ? ਹਾਂਜੀ, ਹੋਰ ਚੱਲੀਏ ਫਿਰ ਆਂਡੇ
ਆਂਡੇ ਬੱਸ ਹਨੇਰਾ ਹੋ ਗਿਆ।
ਖਾ ਲਿਆ, ਉਹਨਾਂ ਨੇ ਕਿਹੜਾ ਕੱਢਿਆ, ਉਹਨਾਂ ਨੇ ਬਲੌਗ ਜਿਹਾ ਬਣਾ ਲਾਂਗੇ ਹੈਂ।
ਨਾ
ਚਲੀਏ, ਚਲੋ ਓਕੇ। ਲੋ ਜੀ, ਧਰਮਪ੍ਰੀਤ ਦਾ ਫੋਨ ਚੈੱਕ ਹੋ ਰਿਹਾ ਇੱਧਰ, ਪੂਰੀ ਚੈਕਿੰਗ। ਤੇ ਇੱਧਰ ਹੀ
ਇੱਧਰ ਹੀ ਤਾਇਆ ਜੀ ਬੈਠੇ ਨੇ ਜੀ।
ਸਾਹ ਸੁੱਕੇ ਪਏ ਨੇ ਜੀ।
ਸਾਡੇ ਤਾਇਆ ਜੀ ਨਾਲ।
ਇੱਧਰ ਸਾਹ ਸੁੱਕੇ ਪਏ ਨੇ ਜੀ, ਇੱਧਰ ਫੋਨ ਚੈੱਕ ਹੋ ਰਿਹਾ। ਤੇ ਹਾਂਜੀ, ਕਹਿਣਾ ਚਾਹੋਗੇ ਕੁਛ? ਸਾਹ ਆ ਰਿਹਾ ਸਾਹ?
ਆਪਾਂ ਗਲਤ ਕੰਮ ਕਰਦੇ ਨਹੀਂ। ਉਹ ਦਸ ਵਰਗੇ ਦੇ ਮਾਮੀ ਫੋਨ ਲੈ
ਕੀ ਫੜ ਲਾ ਕੇ ਚੱਲੀਏ। ਹਟ ਨਹੀਂ ਰਿਹਾ ਜੀ, ਕਿੰਨਾ ਕਹਿ ਗਿਆ ਸਨੀ ਓਏ।
ਉਹ ਸਨੀ ਜਦੇ ਕਰ ਕਹਿਣਾ ਜਾਊ।
ਚੱਲ ਸੱਤ ਤੇ ਚੜ ਕੇ ਆਪਾਂ ਕਿਹੜਾ ਆਈਏਐਸ ਬਣਨਾ ਸੀ, ਪਰ ਆਪਾਂ ਚੱਲੇ ਆਂਡੇ ਲਵੇਟਣ।
ਹਾਂਜੀ, ਕਿੱਥੇ ਚੱਲੇ ਭਾਰਤ? ਕਿੰਨੇ ਜਿੱਤਨੇ? ਅੱਛਾ, ਇਹਦਾ ਵਿਰੋਧੀ ਦੀ
ਬੰਦ ਕਰ ਖਾਣ ਯਾਰ।
ਲਾਈਟ ਮਾਰਦਾ ਮੈਂ ਮੂਹਰੇ।
ਆਪਾਂ ਚੱਲੇ ਹੀ ਆਂਡੇ ਖਾਣ, ਆਂਡੇ ਖਾਣ ਨਹੀਂ, ਆਂਡੇ ਲਵੇਟਣ।
ਆਏ ਓਏ,
ਬਰਗਰ ਤਾਂ ਨਹੀਂ ਖਾਣਾ?
ਨਾ ਬਰਗਰ ਬਣਾਈ ਉਹ ਗੱਬੇ ਜਗ੍ਹਾ ਤੇ ਕਰੀਏ ਨਾਟਕ ਦੇ।
ਬਰਗਰ ਬੋਏ।
ਆ ਦੇਖੋ ਜੀ, ਭਾਰਤ ਨੂੰ ਭਾਰਤ ਛਿਆਹਠ ਸਾਈਕਲ ਚਲਾ ਰਿਹਾ ਜੀ ਅੱਜ।
ਉਹ ਉਹ ਕਿਵੇਂ ਬੋਲੀ ਜਿਹੜੀ ਨੇ ਬਹਿ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜੋ
ਫੋਟੋਆਂ ਕਰਾ ਲਓ ਆ ਕੇ ਜਿਹੜੇ ਕਰਾਉਣੀ ਨੇ। ਟੱਲੀ ਦਾ ਵੱਜਦੀ। ਮੰਜ਼ਲ ਤੇ ਆਪਣੀ ਤੇ ਪਹੁੰਚ ਗਏ ਜੀ ਅਸੀਂ।
ਜੱਸੂ ਕੋਲ, ਜੱਸੂ ਨੂੰ ਬੁਲਾਉਣੇ ਹੀ ਹੁਣ।
ਜੱਸੂ ਕੋਲ। ਹੌਲੀ ਉਹ ਸਿੱਟਣਾ ਨਹੀਂ।
ਜੱਸੂ ਓਏ, ਬਿੱਲ ਬਿੱਲ ਮਾਰ ਦੇ।
ਭਾਰਤ ਸ਼ਹਿਰ ਦੀ ਬੱਸ ਹੋ ਗਈ ਜੀ ਸਾਈਕਲ ਚਲਾਉਂਦੇ।
ਹਾਂ, ਮੈਂ ਕੋਟ ਲਾਉਣਾ ਸੀ ਕਰਦਾ ਤਾਂ
ਉਹ ਵਧੀਆ ਸਾਈਕਲ ਵਿੱਚ ਨੇ।
ਦਿਖਾ ਪਹਿਲਾਂ ਹੁਣ।
ਹੈਗੇ ਸੱਤਰ ਰੁਪਈਏ।
ਸਾਲੇ ਮੈਂ ਉੱਥੇ ਡੈਰੀ ਮੂਹਰੇ ਮੁੜਿਆ ਆਇਆ, ਤੁਰਿਆ ਜਾਂਦਾ ਜਾਂਦਾ।
ਭਾਰਤ ਸ਼ਹਿਰ ਨੂੰ ਮਿਲਿਆ ਜਵਾਬ ਜੀ ਆਂਡਿਆਂ ਤੋਂ।
ਚਲੋ ਮੈਂ ਉਹ ਮੈਂ ਉਹਨੂੰ ਐ ਡੈਡੀ ਨੂੰ ਐ ਕਹਿਤਾ ਸੀ ਮੈਂ ਵੀ ਮੈਂ ਆਉਣਾ ਤਾਂ ਹੈਗਾ ਜੀ ਝਾਮਟ ਨੂੰ, ਰਾਏਕੋਟ ਗਿਆ ਸੀ ਮੈਂ ਵੀ ਮੈਂ ਉੱਥੇ ਹੀ ਫੜ ਲੈਣਾ।
ਹਾਂ, ਮੈਂ ਉੱਥੇ ਜਾ ਕੇ ਗੇੜਾ ਕੱਢਿਆ, ਮੈਂ ਕਿਹਾ ਤੂੰ ਤਾਂ ਡੈਡੀ ਖੜਾ।
ਚਲ ਆਂਡੇ ਆਂਡੇ ਤਾਂ ਖਾਈਏ ਹੁਣ।
ਆ ਜਾ ਅੱਜ ਮੇਰੇ ਵੱਲੋਂ ਨੇ, ਅੱਜ
ਇਹਦੇ ਬੱਲੇ ਨਹੀਂ, ਮੈਂ ਤਾਂ ਕੱਢਦਾ ਨਹੀਂ ਵੈਸੇ।
ਸੌ ਉਹ ਸੌ ਰੁਪਈਆ ਬਈ, ਸੌ ਰੁਪਈਆ ਦਸ ਆਂਡੇ।
ਅੱਜ ਦਸ ਵੱਲੋਂ ਨੇ। ਹਾਂ ਕੋਈ ਨਹੀਂ ਕੋਈ
ਓਕੇ। ਕਮਲਾ ਹੋ ਗਿਆ ਭਾਰਤ ਹੋਇਆ।
ਤਾਂ ਮੀ ਮੈਂ ਇਹੋ ਜਿਹੀ ਕੋਠੀ ਪਾਉਣੀ ਜਦੋਂ ਆਪਾਂ ਬਣ ਗਏ ਬਲੌਗ, ਆਪਾਂ ਵੱਡੇ ਬਲੌਗਰ ਬਣ ਗਏ
ਹਾਂ, ਪਹਿਲਾਂ ਲੈਂਟਰ ਪਾਉਣਾ,
ਹੈਂ।
ਪਹਿਲਾਂ ਲੈਂਟਰ ਪਾਉਣਾ।
ਹਾਂ ਪਤਾ ਲੈਂਟਰ ਪਾਉਣਾ, ਜੇ ਨਾ ਬਣੇ ਫਿਰ ਜਿਹੜੀ ਡੈਡੀ ਨੇ ਗੱਡੀ ਨਹੀਂ ਖਾਣੀ ਵੇਚ ਦੇਣੀ, ਫਿਰ ਉਹ ਕਮਾਈ ਖਾਣੀ।
ਭਾਰਤ ਸ਼ਹਿਰ ਦੀ ਸੋਚ ਦੇਖੋ ਕਿੰਨੀ ਗੰਦੀ ਹੈ।
ਬਾਕੀ ਜਾਮਾ ਚੈੱਕ ਕਰੋ।
ਲਓ ਜੀ, ਭਾਰਤ ਛਿਆੜ ਧਾਮੀ ਛਿਆੜ ਅੱਜ ਆਂਡੇ ਖਾਣ ਚੱਲੇ ਆ ਜੀ।
ਧਰਮੀ ਚੋਮੋ, ਧਰਮੀ ਚੋਮੋ ਆਈ
ਅੱਜ ਕਹਿੰਦੇ ਜ਼ੋਰ ਪਰਖਿਆ ਜਾਣਾ ਜ਼ੋਰ,
ਟਾਇਰਾਂ 'ਚ ਹਵਾ ਜਮਾ ਨਹੀਂ ਹੈਗੀ ਜੀ।
ਰਿਮ ਤੇ ਜਾਂਦਾ।
ਇਹ ਨਹੀਂ ਪਤਾ ਆਉਂਦੇ ਮੈਨੂੰ ਪਾ ਕੇ ਲਿਆਉਣੇ ਵੀ ਸਾਡੇ ਵਾਲੀ ਮਹਿੰਦਰਾ ਚ ਪਾ ਕੇ ਲਿਆਉਣ। ਉਹ ਵੀ ਜ਼ੋਰ ਲੱਗ ਰਿਹਾ ਬਾਹਲਾ।
ਭਾਰਤ ਵੱਲੋਂ ਆਂਡੇ ਆ ਜੀ।
ਬਾਕੀ
ਬਾਕੀ ਰਵੀ ਨੂੰ ਪੁੱਛੋ, ਰਵੀ ਵੀਰੇ ਚਾਲੀ ਰੁਪਏ ਦੇ ਦੇ ਰਵੀ ਨੂੰ।
ਕਿੰਨੇ ਰੁਪਏ ਦੇਣੇ ਆ ਜੀ?
ਚਾਲੀ ਉਹ ਵੀ ਇਹ ਨੀ
ਲੋਨ ਬਹੁਤ ਪਾਸੇ ਚੱਲਦਾ ਜੀ।
ਭਾਰਤ ਸ਼ਹਿਰ ਕਰਜ਼ੇ ਚ ਡੁੱਬਿਆ ਜੀ।
ਅੱਜ ਜੱਗਪ੍ਰੀਤ ਦਾ ਨਿੱਲ ਕਰਤਾ ਹਿਸਾਬ।
ਭੈਣ ਦੀ ਉਹ ਉਹ ਚੱਲਦਾ ਟਰੈਕਟਰ।
ਅੱਜ ਇੱਕ ਬੰਦੇ ਦਾ ਤਾਂ ਨਿੱਲ ਕਰਤਾ ਜੀ, ਬਹੁਤ ਦੂਰੋਂ ਮੁੜਿਆ, ਅਸੀਂ ਦੱਸ ਨਹੀਂ ਸਕਦੇ ਤੁਹਾਨੂੰ। ਲਓ ਜੀ, ਆਂਡੇ ਵਾਲੀ ਰੇਹੜੀ ਤੇ ਆ ਗਏ, ਉਹ ਮਾਰਿਆ ਜੀ। ਲਓ ਜੀ, ਆਂਡੇ ਵਾਲੀ ਰੇਹੜੀ ਤੇ ਆ ਗਏ ਆ ਜੀ।
ਆਜੋ ਅੰਕਲ, ਆਂਡੇ ਲਵੇਟੀਏ, ਆਂਡੇ ਲਵੇਟੀਏ।
ਦੇਖਿਓ ਜੀ, ਬਗਾਨੇ ਸਾਈਕਲ ਦੀ ਦੁਰਦਸ਼ਾ ਕਰਦਾ ਹੋਇਆ।
ਭਾਰਤ ਭਾਰਤ ਯਾਰ
ਹੁਣ ਬਾਪੂ ਹੁਣ ਮੁਬਾਰਕਾਂ ਤੈਨੂੰ, ਪੁੱਤ ਹੋ ਗਿਆ ਪੱਕਾ।
ਇਹ ਗੱਲ ਭੁੱਲ ਗਿਆ
ਗੇੜੇ ਗੂੜੇ ਕੱਢ ਕੇ ਹੁਣ ਚੱਲੇ ਘਰੇ। ਤੇ ਆ ਸਾਈਕਲ ਹੋ ਗਿਆ ਪੈਂਚਰ, ਪੈਂਚਰ ਸਾਈਕਲ ਹੋ ਗਿਆ ਪੈਂਚਰ। ਹੋਇਆ ਤਾਂ ਨਹੀਂ ਕੁਛ? ਓ ਮਾਈ ਗॉड। ਕਹਿਣਾ ਚਾਹੋਗੇ ਜੀ?
ਨਹੀਂ ਜੀ, ਕੁਛ ਨਹੀਂ ਕਹਿਣਾ ਚਾਹਾਂ।
ਰੰਗ ਬਹੁਤ ਕਾਲਾ ਜੀ ਇਹਦਾ, ਦੀਦਾ ਨਹੀਂ ਇਹ।
ਰੰਗ ਸਾਡਾ ਕਾਲਾ ਜੀ।
ਸਾਮੀ ਦੱਸੋ ਕੁਛ, ਵਿਚਾਰ ਸਾਂਝੇ ਕਰੋ ਕੋਈ।
ਜਾਂ ਤਾਂ ਮੈਂ ਕਰ ਤੇ ਜਾਂਦੇ ਟੈਂਟ ਟੈਂਟ ਨਹੀਂ ਲਾਉਣਾ ਹੈਗਾ।
ਕੀ ਦੁਬਾਰ ਤੋਂ ਬੋਲ, ਕੀ ਕਹਿੰਦਾ ਤੂੰ?
ਟੈਂਟ ਆਪਾਂ ਹਜ਼ਾਰ ਤੇ ਲਾਵਾਂਗੇ ਜਦੋਂ ਹਜ਼ਾਰ
ਜਦੋਂ ਹੀ ਸੌ ਫਾਲੋਅਰ ਹੋ ਗਿਆ ਤਾਂ ਧਰਮਪ੍ਰੀਤ ਸਿੰਘ ਕਹਿੰਦੇ ਵੀ ਕੇਕ ਕੱਟਣਾ, ਤੇ ਕਹਿੰਦੇ ਡੀਜੇ ਲਾਉਣਾ, ਡੀਜੇ ਉਹ ਉਹ ਗਾਣਾ ਉਹ ਗਾਣਾ ਲਾ ਕੇ ਨੱਚਣਾ ਆਪਾਂ ਵੀ।
ਫੇਰ ਉਹੀ ਗੱਲ।
ਪਾ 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 ਕੰਮ ਹੋਇਆ ਬਾਈ ਪਾ ਕੰਮ ਮੋਏ ਧਰਮੀ ਕੰਮ ਮੁੱਕ ਏਦਾਂ ਹੀ ਮੁਕਾ ਲੈਣ ਦੇ।
ਉਹ ਬਣਾਉਣਾ ਵਾ ਬਲੌਗ ਵਾਲੇ ਨਾ, ਇਹਨੂੰ ਫੜਦਾ ਕਰ ਮੈਂ
ਆ ਜੱਸੂ ਦਾ ਸ਼ੇਰ ਜਾਂਦਾ ਜੀ ਮੂਰੇ ਮੂਰੇ।
ਇਹ ਸੁਣਦਾ ਤਾਂ ਹੈ ਨਹੀਂ ਸੀ।
ਸ਼ੇਰ ਵਾਲਾ ਲੰਡਰੀ ਆ ਸੱਚੀ।
ਉਹ ਮੈਂ ਹੀ ਕਹਿੰਦਾ ਅੱਜ ਵੀ ਖਾਲੀ ਜਾਂਦੇ ਉਹ ਕਿ ਹਾਂ ਵੀ ਆਪਾਂ ਕੇਕ ਕੱਟਾਂਗੇ ਜਦੋਂ ਸੌ ਸਬਸਕ੍ਰਾਈਬਰ ਹੋ ਗਏ।
ਹਾਂ ਫਿਰਦੇ ਤਾਂ ਕੇਕ ਨੂੰ ਪੈਸੇ ਕਿੱਥੋਂ ਆਉਣਗੇ, ਫਿਰਦੇ ਤਾਂ ਸਾਈਕਲਾਂ ਦੇ ਸੱਤਰ ਰੁਪਈਏ ਦਾ ਪਾ ਕੇ।
ਤਾਂ ਹੀ ਤਾਂ ਸਾਈਕਲ ਤੇ ਅੱਗੇ ਮੋਟਰਸਾਈਕਲ ਤੇ ਹੁੰਦੇ ਆ ਵੀ ਇਹ ਪੈਸੇ ਬਚਾ ਰਹੇ ਆ ਸੇਵ ਕਰ।
ਹਾਂ ਕੇਕ ਨੂੰ ਪੰਜੀ
ਹਾਂ,
ਰੁਪਈਆ ਵਾਧੂ ਆ,
ਪੰਜੀ ਜੋੜਨੀ ਆ, ਪੰਜੀ ਪੰਜੀ,
ਪੈਸੇ ਤਾਂ ਇੰਨੇ ਨੇ ਕਾਹੇ ਰੋਟੀ ਖਵਾ ਲਿਆ ਮੈਂ ਬਾਹਰ।
ਪਰ ਨਾ ਔਕਾਤ ਬਾਹਰ ਨਹੀਂ ਜਾਣਾ, ਤਾਂ ਵੀ ਨਾ ਔਕਾਤ ਬਾਹਰ ਨਹੀਂ ਜਾਣਾ।
ਉਹ ਬਾਹਰ
ਤੇ ਜਸਮਨਪ੍ਰੀਤ ਸਿੰਘ ਦੇਖੋ ਜੀ, ਅੱਜ ਮੁੱਛ ਨਹੀਂ ਗਏ ਨੇ ਚਾੜੀ ਹੈ ਨਾ।
ਉਹ ਬਾਅਦ ਚ
ਤਾਂ ਵੀ
ਆਹ ਆਪਾਂ ਚਾੜਤੀ ਤੀ ਉੱਤੇ ਹੀ ਵੀ ਗੁੱਡੀ ਚੜੀ ਜਾਊਗੀ, ਮੁੱਛ ਖੜੀ ਜਾਊਗੀ
ਤੀ
ਮੈਂ ਕੱਟ ਦੇਣਗੇ ਯਾਰ, ਮੁੱਛਾਂ ਵਾਲੇ ਨੇ ਕੱਟ ਦੇਣਗੇ ਹੈਂ।
ਤੇਰੇ ਵਾਲੇ ਜਾ। ਇੱਧਰ ਤਾਂ ਮੁੱਛ ਦਾ ਚੜ੍ਹ ਦੇ ਇੱਕ ਵਾਰ।
ਜਸਮਨ ਕਾ ਸ਼ੇਰ ਚੈੱਕ ਕਰੋ, ਕਹਿੰਦੇ ਦੇਖੋ ਕਿਵੇਂ ਖੜਾ, ਅੱਖਾਂ 'ਚ ਲਾਈਟਾਂ ਪੈਂਦੀਆਂ ਨੇ ਚੋਬਰ ਦੇ। ਤੇ ਜੱਸੂ ਦਾ ਰੱਖਿਆ ਹੋਇਆ ਇੱਕ ਕੁੱਤਾ, ਇਹਦੇ ਡੈਡੀ ਦਾ ਕਹਿੰਦੇ ਦੋ, ਇੱਕ ਆਹ ਖੜਾ ਇੱਕ ਉਹ ਖੜਾ। ਤੇ ਤਾਂ ਵੀ ਤੁਸੀਂ ਕੋ ਕਹਿਣਾ ਚਾਹੋਗੇ?
ਆਪਾਂ ਨੀ ਕਹਿੰਦੇ
ਜੱਸੂ ਇਹ ਲੜ ਪਏ, ਕੀ ਚੱਕਰ ਪੈ ਗਿਆ ਸੀ ਹੈ?
ਇੱਥੇ ਕੁੱਤਿਆਂ ਨੇ ਵੱਢਿਆ ਯਾਰ, ਛੋਟਾ ਅਜੇ
ਹਾਂ,
ਸ਼ਕੀਲ ਡੌਗ ਨਾਲ
ਨਿਆਣਾ,
ਥੋੜਾ ਸਾਰਾ ਖਾ- ਕੁੱਟ ਖਾਣਾ ਹੀ ਆ ਤੁਹਾਡਾ ਜਾਣੀ ਸਾਰਾ ਸਿਰ ਚੋਂ।
ਲੜ ਪਿਆ
ਸਾਲ ਡੇਢ ਸਾਲ ਦਾ। ਹੱਡੀਆਂ ਹੁੱਡੀਆਂ ਖਵਾਉਂਦੇ ਆ ਇਹਦਾ ਨੂੰ, ਹੁਣ ਕਰਦੇ ਆ ਥੋੜਾ।
ਕਦੇ ਕਦੇ ਆਪ ਚਿਕਨ ਦਾ ਪੀਸ ਖਾਧਾ?
ਹਾਂ ਸਾਲੇ ਪਰਸੋਂ ਧਰਿਆ ਦਾ ਹੀ ਆਪਾਂ ਬਲੌਗਰ।
ਉੱਪਰੋਂ ਉੱਪਰੋਂ ਆਪ ਕਰ ਲੈਂਦੇ।
ਉੱਤੋਂ ਤੋਂ ਆਪ ਖਾਏ ਤੇ ਰਿਹਾ। ਤੂੰ ਮਾੜੀ ਗੱਲ ਆ ਵੈਸੇ ਤੁਹਾਡੇ ਵਾਸਤੇ।
ਕਿੱਥੇ ਕਿੱਥੇ ਗਾ
ਕੋਈ ਗੱਲ ਨਹੀਂ ਵੀਰੇ, ਲੰਡਰ ਕੁੱਤਿਆਂ ਨੂੰ ਪਾਲ ਰਹੇ ਆ ਆਪਾਂ।
ਨਹੀਂ, ਇੱਕ ਪੈਂਦਾ ਕਿਹਦੇ ਨਾਲ ਹੈ? ਤੇਰੇ ਨਾਲ? ਓ ਮਾਈ ਗॉड,
Oh my God, it's okay.
ਇਹ ਪੈਂਦਾ ਜੱਸੂ ਨਾਲ ਆ ਕਹਿੰਦੇ।
Oh my God,
ਨਿੱਘ ਪੂਰਾ ਦਿੰਦਾ ਉਹਦੇ ਕੁੱਤਾ ਗਰਮ ਹੁੰਦਾ ਵਾਲਿਆ।
oh my God, oh my God, okay
Jassu ਦੀ ਅੱਖਾਂ ਬਿੱਲੀਆਂ ਨੇ ਓਏ।
okay. Jengo Jengo.
ਲੱਗ ਗਿਆ ਲੱਗ ਗਿਆ ਲੱਸਣਾਂ ਦੇ ਲਾ ਲਿਆ। ਪਰ ਕੋਈ ਕੇ ਨਾਲੇ ਇੱਕ ਗੱਲ ਸੁਣ ਲਓ, ਬਲੌਗਰ ਜਿਹੜੇ ਵੀ ਸਾਡੇ ਬਲੌਗ ਦੇਖਦੇ ਨੇ ਆਡੀਅੰਸ, ਕਿਸੇ ਨੇ ਐ ਨਹੀਂ ਕਹਿਣਾ ਵੀ ਜੱਸੂ ਤੋਂ ਕੱਪੜੇ ਬਦਲਾਓ, ਇਹਦੀ ਮਰਜ਼ੀ, ਇਹ ਆਪਦੀ ਮਰਜ਼ੀ ਨਾਲ ਹੀ ਬਦਲੂ ਜਦੋਂ ਬਦਲੇ।
ਇਹਦਾ ਜੀ ਸਾਲ ਚ ਆਪਾਂ ਆਪਣੀ ਮਰਜ਼ੀ ਨਾਲ ਹੀ ਚੇਂਜ ਕਰਦੇ ਆ, ਕੋਈ ਨਹੀਂ।
ਹਾਂ ਚਲੋ ਕੋਈ ਨਹੀਂ, ਪਰਨਾ ਬਦਲ ਲਿਆ, ਹੌਲੀ ਹੌਲੀ ਕੋਟ ਵੀ ਬਦਲੂ।
ਚੁੱਪ ਕਰੋ, ਦੱਸਦੇ ਆ। ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਉਹ ਮੈਨੂੰ ਆ ਕੇ ਪੈਸੇ ਦੇ ਦੇਵੇ ਬਾਈ, ਆਪਾਂ ਨਵੇਂ ਲੈ ਲਾਂਗੇ।
ਹਾਂ
ਜਿਹੜੇ ਬੰਦੇ ਨੂੰ ਦੁੱਖ ਤਕਲੀਫ ਹੋਊਗੀ ਮੇਰੇ ਕੱਪੜੇ ਤੋਂ, ਨੰਬਰ ਮੈਂ ਬੋਲ ਦਿੰਦਾ ਅਠਾਨਵੇਂ ਇੱਕ ਚਾਲੀ ਚਾਲੀ ਪੰਜ।
ਨੰਬਰ ਮੈਂ ਬੋਲ ਦਿੰਨਾ, ਚਾਲੀ ਪੰਜ ਉਨਤਾਲੀ। ਤੇ
ਆ ਕੇ ਬੰਦਾ ਮੇਰੇ ਘਰੇ ਤਿੰਨ ਹਜ਼ਾਰ ਰੁਪਈਆ ਮੈਨੂੰ ਦੇ ਦੇ, ਮੈਂ ਤਾਂ ਉਹੀ ਉਹੋ ਜਿਹੇ ਕੱਪੜੇ ਪਾ ਲਿਆ
ਕੋਈ
ਲੈ ਲੈ ਲੈ
ਕਰੂੰਗਾ।
ਨਹੀਂ, ਬੰਦਿਆਂ ਨੇ ਬੰਦਿਆਂ ਨੇ ਬਥੇਰੇ ਬਥੇਰੀਆਂ ਪੈਂਟਾਂ ਸ਼ਰਟਾਂ ਪਹਿਲਾਂ ਦੇਤੀਆਂ, ਹੁਣ
ਆ ਜਾ।
ਹਾਂ ਹਾਂ,
ਬੰਦਿਆਂ ਦੇ ਹੱਥ ਖੜੇ ਨੇ।
ਜਿਹੜੇ ਜਿਹੜੇ ਕੱਪੜੇ
ਇੱਕ ਬੰਦਾ ਸੀਗਾ ਜੀ ਮੇਰੇ ਨਾਲ, ਉਹ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ ਵਲੌਗ 'ਚ, ਉਹਦੀ ਸਹੇਲੀ ਤੋਂ ਪੈਸੇ ਮੰਗਾ ਮੰਗਾ ਕੇ ਮੰਗਾ ਮੰਗਾ ਕੇ ਇੰਨੇ ਕੱਪੜੇ ਲਿਆਂਦੇ ਆ ਨਵੇਂ ਨੇ, ਉਹ ਨਾਂ ਨਹੀਂ ਲੈਣਾ ਚਾਹੁੰਦਾ।
ਕੈਮਰਾਮੈਨ ਜੀ, ਕੈਮਰਾਮੈਨ ਆ
ਉਹ ਕੈਮਰਾਮੈਨ ਆ ਜੀ ਇੱਕ ਤਾਂ ਮੇਰੇ ਪਿੱਛੇ, ਉਹ ਮੈਂ ਵੀਡੀਓ ਲੱਭ ਗਿਆ ਅਗਲੇ ਵਲੌਗ 'ਚ।
ਚੜ ਚੜ ਗੁਰਦੁਆਰੇ ਚੜਦੇ ਆ।
ਹਾਂ ਬੈਠ ਸਾਈਕਲ।
ਹਾਂ
ਆ ਆਲੇ ਦੁਆਲੇ ਗੁਰਦੁਆਰੇ ਚੜ੍ਹਦੇ ਹੁੰਦੇ।
ਵਾਹ, ਕੀ ਹੁੰਦਾ ਕੋਈ ਵੈਜ ਚ ਆਉਂਦਾ ਅੰਡਾ, ਮੈਂ ਯਾਦ ਰੱਖੀ।
ਕਿਹੜਾ ਕੌਣ ਕਹਿੰਦਾ ਵੈਜ ਚ ਹੁੰਦਾ?
ਗੂਗਲ ਕਹਿੰਦੀ ਆ, ਸਾਇੰਸ ਕਹਿੰਦੀ ਆ,
ਸਾਇੰਸ ਕੀ ਕਹਿੰਦੀ ਆ? ਸਾਇੰਸ ਤੂੰ ਪੜ੍ਹੀ ਆ? ਸਾਇੰਸ ਤਾਂ ਬਹੁਤ ਕੁਛ ਕਹਿੰਦੀ ਆ।
ਸਾਇੰਸ ਤਾਂ ਐਵੇਂ ਕਹਿੰਦੀ ਆ, ਰੋਜ਼ ਨਹਾਓ ਤੇ ਕੱਪੜੇ ਬਦਲੋ।
ਆਹੋ, ਸਾਇੰਸ ਇਹ ਕਿੱਥੇ ਲਿਖਿਆ ਹੋਇਆ? ਸਾਇੰਸ ਚ ਦਿਖਾ।
ਯਾਰ ਮੇਰੇ ਨਾਲ ਬਹਿਸ ਨਾ ਕਰੋ,
ਮੈਂ ਨਾ ਕਰੋ। ਠੀਕ ਆ, ਓਕੇ ਓਕੇ,
ਮੇਰੇ ਨਾਲ ਬਹਿਸ ਨਾ ਕਰੋ, ਕੱਲਾ ਸਮਝ ਕੇ ਹੱਥ ਨਾ ਪਾਇਓ।
ਠੀਕ ਆ, okay okay. Oh my God,
ਅੱਜ ਅੱਜ ਧਰਮਪ੍ਰੀਤ ਸਿੰਘ ਕੋ ਬੋਲ ਨਹੀਂ ਰਹੇ, ਕੀ ਗੱਲ ਆ?
oh my God.
ਇਹਦਾ ਫੋਨ ਚੈੱਕ ਹੋ ਗਿਆ, ਇਹਦਾ ਨਹੀਂ, ਇਹਦਾ ਫੋਨ ਚੈੱਕ ਹੋਇਆ ਜੀ।
ਸਵਾਦ ਲੈ ਰਹੇ ਨੇ ਹਾਂ,
ਇਹ ਇਹਦਾ ਇਹਦਾ ਦਾਦਾ ਤੇਲ ਲਾਈ ਬੈਠਾ ਡੰਡੇ ਨੂੰ, ਇਹਦੇ ਫਿਰ ਨਾਂ ਚ ਡੰਡਾ।
Phone ਚ ਕੀ ਕੀ ਮਿਲਿਆ?
ਆਪਾਂ ਗਲਤ ਕੰਮ ਕਰੇ ਨਹੀਂ ਅੱਜ ਤੱਕ।
ਬਸ ਅੱਜ ਫੜੇ ਗਏ, ਕੀ ਕਰਿਆ ਨਹੀਂ।
ਤੁਸੀਂ ਤੁਸੀਂ ਜੇ ਗਲਤ ਨਹੀਂ ਕਰਿਆ, ਤੁਸੀਂ ਚੰਗਾ ਵੀ ਨਹੀਂ ਕਰਿਆ ਕੋਈ, ਤੁਸੀਂ ਸਾਰੇ ਮਾੜੇ ਹੀ ਕਰੇ ਨੇ, ਅਸੀਂ ਸਭ ਜਾਣਦੇ ਆ।
ਆਹ ਦੇਖੋ ਜੀ, ਆ ਟੁੱਟ ਗਿਆ।
ਇਹ ਢਾਈ ਸੌ ਰੁਪਏ ਭਾਰ ਤੋਂ ਲੈਣਾ ਹੀ ਹੁਣ। ਉਹ ਮੇਰੇ ਹੈੱਡਫੋਨ ਦੇ ਨਾਲੇ ਗਿਰੇ ਗੁਰੇ ਕੋਈ ਨਹੀਂ, ਮੈਨੂੰ ਪਤਾ।
ਯਾਰ ਗਰਪੇ ਉਹ ਹੈੱਡਫੋਨ ਕਰੋ, ਉਹ ਬੁੜੇ ਜਿਹੇ ਨੇ ਕੱਢ ਲਏ ਕੱਲ ਮੈਨੂੰ ਲੱਗਦਾ, ਜਿਹੜਾ ਬੈਠਾ ਹੀ ਕੋਲੇ ਤੇਰੇ ਨਾਲ ਵੀ ਲੜ ਪਿਆ ਜੀ।
ਐ ਨਹੀਂ ਕਰਦਾ, ਬਸ ਆਈ ਨਵੇਂ ਰੱਖਣ ਦਾ ਇਰਾਦਾ। ਕਿਹੜਾ ਬੁੜਾ
ਹੂੰ ਬਹਿਸ ਹੋ ਗਈ ਥੋੜੀ ਜਿਹੀ, ਦੋ ਮਿੰਟ ਰੁਕਿਓ।
ਬਾ ਬੈਲਟ ਹੈ ਜੀ ਮੇਰੇ ਕੋਲੇ, ਆਓ ਨਹੀਂ ਕਰ ਲਓ ਨਾ।
ਜੱਸੂ ਤੇਰੇ ਤੇ ਵੀ ਜਵਾਨੀ ਪੂਰੀ ਕਹਿਰ ਦੀ ਆ।
ਤੇਰੇ ਤੇ ਵੀ ਖੈਰ ਦੀ ਆ।
ਓਏ ਆ
ਲਓ ਜੀ, ਸਾਈਕਲ ਤੇ ਚੱਲੇ ਆ ਅੱਜ। ਕਿਉਂ ਵੀ?
ਹਾਂ ਜੀ, ਅੱਜ ਸਾਈਕਲਾਂ ਤੇ ਆ। ਗੱਡੀਆਂ ਚ ਹੁੰਦੇ ਕਦੇ ਕਦੇ।
ਕਦੇ ਕਦੇ ਗੱਡੀਆਂ 'ਚ ਵੀ ਇਕੱਠੇ ਹੁੰਦੇ ਆ, ਸਾਈਕਲਾਂ ਤੇ ਵੀ ਇਕੱਠੇ ਹੁੰਦੇ ਆ। ਹਰ ਜਗ੍ਹਾ ਇਕੱਠੇ ਹੀ ਆਵਾਂਗੇ ਜੀ, ਇਕੱਠੇ ਹੀ ਜਾਵਾਂਗੇ।
ਇਕੱਠੇ ਕੁੱਠੇ ਕੋਈ ਨਹੀਂ, ਜਦੋਂ ਸੌ ਰੁਪਇਆ ਆ ਗਿਆ ਨਾ ਸਾਡੇ ਖਾਤੇ 'ਚ, ਤੇ ਲੜ ਪੈਣਾ ਸਾਡੇ ਨਾਲ।
ਇਹ ਤਲ ਪੂਣਾ।
ਖੂਨ 'ਚ ਆ।
ਓਏ ਚਲੋ,
ਟਾਕ ਜਿੱਤਣੀ ਆਂਦੀ ਮੈਨੂੰ ਪ੍ਰੈਂਕ ਨਹੀਂ ਹੋਣਾ ਮੇਰੇ ਨਾਲ।
ਪ੍ਰੈਂਕ ਨਹੀਂ ਹੋਣਾ ਮੇਰੇ ਨਾਲ। ਗਾਲ ਤਾਂ ਗੱਲ ਮਾ ਯਾਰ, ਹੁਣ ਸੌਰੀ ਜੀ, ਮਾੜੀ ਮੋਟੀ ਨਿਕਲ ਜਾਂਦੀ ਹੈ ਜੀ, ਕੋਈ ਚੱਕਰ ਨਹੀਂ।
ਗਲਾਸ ਨਿਕਲ ਗਿਆ।
If you don't mind, sorry.
ਇਹ ਇਹ ਵੀ ਇਹ ਵੀ ਖੂਨ 'ਚ ਆ।
ਉਹ ਨਹੀਂ, ਉਹ ਜਿਵੇਂ ਡੈਡੀ ਕਹਿੰਦਾ ਹੁੰਦਾ, if you don't mind, sorry.
Okay.
Oh my God, oh my God, ਐਡਾ ਬੜਾ ਰਿਸਕ।
ਲਾ ਨਹੀਂ ਹੋ ਸਕਦੇ।
ਕਿਵੇਂ
ਲੱਗਦਾ ਹੈ ਤੁਹਾਨੂੰ ਅਸੀਂ ਸਾਈਕਲਾਂ ਤੇ ਗਿੱਜ ਗਏ, ਜਿਹੜੇ ਕਦੇ ਗੱਡੀਆਂ ਚਲਾ ਨਹੀਂ ਹੋ ਸਕਦੇ ਆ।
ਡੈਡੀ ਦੇ ਨਾਂ ਵਿੱਚ ਬਾਜਾਂ ਦੇ ਚੇਪਣ ਸੜਕ।
ਸਾਨੂੰ ਚੱਲ ਗਿਆ ਜੀ ਕਰਤੀ।